ਦੱਸ ਆਈ ਆ ਮੈਂ ਹੁਣ ਗੱਲਾਂ ਸਾਰੀਆਂ, ਆਪੇ ਆਣ ਕੇ ਮਾਂ ਉਹਦੀ ਆਏਗੀ ਤੇ ਦੱਸੇਗਾ ਉਹਨੂੰ ਵੀ ਆਹ ਕੁਛ ਗੱਲਾਂ ਦੱਸ ਗਈ ਆ ਉਹਦੀਆਂ ਚਾਚੀ ਦੀਆਂ, ਫਿਰ ਪਤਾ ਲੱਗੂਗਾ ਉਹਨੂੰ ਵੀ ਮੇਰੀ ਮੈਂ ਲਿਆਂਦੀ ਲੱਭ ਕੇ ਕਿੱਦਾਂ ਦੀ ਆ।
ਬੀਜੀ, ਹਾਂ, ਤੁਸੀਂ ਕਿੱਥੇ ਚਲ ਗਏ ਸੀਗੇ? ਮੈਂ ਤਾਂ ਤੁਹਾਨੂੰ ਕਦੇ ਦੀ ਲੱਭਣ ਡਈ ਆ।
ਮੈਂ ਕਿਹੜੀ ਕਿਤੇ ਗਵਾਚ ਗਈ ਹਾਂ? ਮੈਨੂੰ ਕਿਤੇ ਜਾਣਾ ਹੀ ਪੈਂਦਾ ਵਾ ਕਿਤੇ ਨਾ ਕਿਤੇ। ਹੁਣ ਦੱਸ, ਮੈਂ ਤੈਨੂੰ ਸਾਰੇ ਗੱਲਾਂ ਦੱਸ ਕੇ ਜਾਇਆ ਕਰਾਂ, ਪੁੱਛ ਕੇ ਜਾਇਆ ਕਰਾਂ?
ਮੈਂ ਤਾਂ ਨਹੀਂ ਕਿਹਾ ਤੁਸੀਂ ਹਰ ਗੱਲ ਮੈਨੂੰ ਦੱਸ ਕੇ ਜਾਓ ਜਾਂ ਮੈਨੂੰ ਪੁੱਛ ਕੇ ਜਾਓ।
ਅੱਛਾ।
ਮੈਂ ਤੇ ਇਹ ਕਹਿਣ ਡਈ ਸੀਗੀ ਵੀ ਤੁਸੀਂ ਕਹਿੰਦੇ ਨਾ ਰੋਟੀ ਬਣਾ, ਤੇ ਮੈਂ ਰੋਟੀ ਬਣਾਈ ਸੀ, ਮੈਂ ਤਾਂ ਕਰਕੇ ਲੱਭਣ ਡਈ ਸੀ ਤੁਹਾਨੂੰ।
ਕਿਸੇ ਭੈਣ ਭਰਾ ਦੇ ਘਰ ਵੀ ਮੈਨੂੰ ਜਾਣਾ ਪੈਂਦਾ ਵਾ, ਸੌ ਆਂਢ ਗੁਆਂਢ ਕਈ ਗੱਲਾਂ ਹੁੰਦੀਆਂ ਨੇ, ਕਈ ਕੰਮ ਹੁੰਦੇ ਨੇ। ਹੁਣ ਮੈਂ ਤੈਨੂੰ ਸਾਰੀਆਂ ਗੱਲਾਂ ਦੱਸ ਕੇ ਥੋੜਾ ਜਾਣਾ ਵਾ। ਤੂੰ ਤੇ ਮੇਰੇ ਤੇ ਇਦਾਂ ਟੌਰ ਪਾਉਣੀ ਜਿੱਦਾਂ ਤੂੰ ਮੇਰੀ ਸੱਸ ਹੁੰਨੀ ਆ। ਸੱਸ ਤੇਰੀ ਮੈਂ ਵਾਂ ਕਿ ਤੂੰ ਆ?
ਹਾਏ ਹਾਏ, ਤੁਸੀਂ ਗੁੱਸਾ ਕਾਹਨੂੰ ਕਰਦੇ ਜੇ? ਮੈਂ ਤੁਹਾਨੂੰ ਕਿਹੜਾ ਕੁਛ ਵੱਧ ਬੋਲਤਾ ਵਾ? ਮੈਂ ਤਾਂ ਸਿਰਫ ਇੰਨੀ ਗੱਲ ਹੀ ਕਹੀ ਆ ਵੀ ਤੁਸੀਂ ਕਿੱਥੇ ਗਏ, ਇੰਨਾ ਟਾਈਮ ਲਾਏ ਜੇ, ਮੈਂ ਕਦੋਂ ਦੀ ਉਡੀਕਣ ਡਈ ਆ। ਚਲੋ ਕੋਈ ਨਹੀਂ।
ਪੁੱਛ ਗਿੱਛ ਤੇ ਕਰਨੀ ਆ ਨਾ ਵੀ ਕਿੱਥੋਂ ਆਈ, ਕਿੱਥੇ ਗਈ, ਕੀ ਕੀਤਾ, ਸੌ ਗੱਲ ਹੁੰਦੀ ਆ। ਪੁੱਛ ਗਿੱਛ ਕਰਨੀ ਆ ਤੇ ਇਸੇ ਕਰਕੇ ਕਰਨੀ ਆ ਤੂੰ ਵੀ ਕਿਤੇ ਕਿੱਥੇ ਗਈ ਆ, ਕਿੱਥੋਂ ਆਈ ਆ, ਕੀ ਕਰਕੇ ਆਈ ਆ।
ਚਲੋ ਕੋਈ ਨਹੀਂ, ਗੁੱਸਾ ਨਾ ਕਰੋ। ਅੱਜ ਪੁੱਛ ਲਿਆ, ਮੁੜ ਕੇ ਨਹੀਂ ਮੈਂ ਪੁੱਛਦੀ ਤੁਹਾਨੂੰ ਵੀ ਕਿੱਥੇ ਤੁਸੀਂ ਜਾਂਦੇ ਤੇ ਕਿੱਥੇ ਨਹੀਂ ਜਾਂਦੇ।
ਹੁਣ ਮੈਂ ਸਭ ਕੁਝ ਦੱਸ ਕੇ ਜਾਇਆ ਕਰਾਂ ਵੀ ਮੈਂ ਫਲਾਣੇ ਥਾਂ ਚੱਲੀ ਆ ਜਾਂ ਫਲਾਣੇ ਦੇ ਘਰ ਚੱਲੀ ਆ, ਤੇ ਫੇਰ ਹੀ ਮੈਂ ਕਿਤੇ ਜਾਵਾਂ, ਤੈਨੂੰ ਦੱਸਾਂ ਤੇ।
ਚਲੋ ਕੋਈ ਨਹੀਂ।
ਇਹ ਨਹੀਂ ਗੱਲ ਬਣਨੀ ਜਿੱਦਾਂ ਤੂੰ ਕਹਿੰਦੀ ਆ। ਹੁਣ ਮੈਂ ਕਿਤੇ ਸੌ ਥਾਂ ਜਾਣਾ ਹੁੰਦਾ ਵਾ।
ਹਾਏ ਹਾਏ, ਮੇਰੀ ਗਲਤੀ ਕੀ ਆ? ਜੇ ਮੈਂ ਪੁੱਛ ਹੀ ਲਿਆ ਵੀ ਤੁਸੀਂ ਕਿੱਥੇ ਗਏ ਸੀਗੇ, ਮੈਂ ਇੰਨੀ ਗੱਲ ਵਿੱਚ ਹੀ ਗਲਤ ਹੋ ਗਈ ਆ? ਜੇ ਮੈਂ ਨਾ ਪੁੱਛਾਂ ਰੋਟੀ ਪਾਣੀ ਤਾਂ ਵੀ ਕਹਿਣਾ ਤੂੰ ਗਲਤ ਵਾਂ। ਮੈਂ ਕਰਾਂ ਤੇ ਕਰਾਂ ਕੀ? ਮੈਨੂੰ ਤਾਂ ਐਂ ਲੱਗਦਾ ਜਿੱਦਾਂ ਮੈਂ ਕੁਛ ਗਲਤੀ ਕਰ ਲਿਆ ਵਾ। ਚਲੋ ਕੋਈ ਗੱਲ ਨਹੀਂ।
ਯਾਰ, ਉਦੋਂ ਸੱਚ ਦਾਦੀ ਆ ਕੇ ਗਈ ਸੀ, ਮੰਮੀ ਨੂੰ ਮੈਂ ਦੱਸਿਆ ਹੀ ਨਹੀਂ ਆ, 2 ਦਿਨ ਹੋ ਗਏ ਗੱਲ ਨੂੰ। ਚੱਲ ਦੱਸਦਾ ਵਾਂ। ਮੰਮੀ, ਮੰਮੀ ਜੀ।
ਆ ਗਈ ਓ।
ਆਇਓ।
ਹਾਂ, ਆਵਾਜ਼ਾਂ ਮਾਰਨ ਡਿਆ ਸੀ, ਕੀ ਗੱਲ ਆ?
ਉਹ ਆਵਾਜ਼ ਮੈਂ ਕੀ ਮਾਰਨੀ ਸੀ?
ਹਾਂ।
ਉਹ ਨਾ ਜਦੋਂ ਦੇ ਸ਼ਹਿਰ ਨਹੀਂ ਗਏ ਪਰਸੋਂ?
ਆਹੋ।
ਤੇ ਉਦੋਂ ਨਾ ਦਾਦੀ ਜੀ ਆਏ ਸੀ।
ਆਪਣੇ ਘਰ?
ਆਹੋ, ਆਪਣੇ ਘਰ।
ਅੱਛਾ, ਕੀ ਆਂਦੇ ਸੀ?
ਆਖਣਾ ਕੀ ਸੀ ਮੰਮੀ ਉਹਨਾਂ ਨੇ?
ਹਾਂ।
ਕਹਿਣ ਡਏ ਸੀ ਵੀ ਜਿਹੜੀ ਤੇਰੀ ਚਾਚੀ ਆ ਨਾ, ਜੀਵਨ ਚਾਚੀ ਵੱਲੋਂ, ਕਹਿੰਦੇ ਵੀ ਉਹ ਸਰਫਾ ਨਹੀਂ ਕਰਦੀ। ਮੈਂ ਕਿਹਾ ਕਿਉਂ, ਕੀ ਹੋ ਗਿਆ? ਕਹਿੰਦੇ ਵੀ ਉਹ ਸਰਫਾ ਨਹੀਂ ਕਰਦੀ।
ਅੱਛਾ।
ਤੇ ਮੈਂ ਕਿਹਾ ਵੀ ਕਿਉਂ ਦਾਦੀ ਜੀ, ਕੀ ਹੋ ਗਿਆ ਵਾ?
ਹਾਂ।
ਕਹਿੰਦੇ ਇਹ ਹੋਣਾ ਕੀ ਆ, ਇਹ ਸਬਜ਼ੀ ਬਣਾਉਣ ਲੱਗੀ ਤੇ ਇੰਨਾ ਇਹ ਗੰਢੇ ਪਾਏ ਉਹਨੇ, ਇੰਨੇ ਗੰਢੇ ਪਾਏ। ਮੈਂ ਕਿਹਾ ਵੀ ਦਾਦੀ ਜੀ, ਹੁਣ ਜੇ ਸਬਜ਼ੀ 'ਚ ਗੰਢੇ ਪੈਣਗੇ ਤਾਂ ਹੀ ਤਾਂ ਸਬਜ਼ੀ ਸਵਾਦ ਬਣੂਗੀ।
ਅੱਛਾ।
ਤੇ ਮੈਂ ਹੋਰ ਕੀ ਕਰਨਾ ਵਾ? ਕਹਿੰਦੇ ਇਹ ਜੇ ਮੁੰਡੇ ਨੇ ਰੋਟੀ ਮੰਗੀ, ਤੈਨੂੰ ਕਹਿਣ ਡਈ ਸੀ ਵੀ ਰੁਕ ਜਾ ਤੂੰ, ਮੈਂ ਤੈਨੂੰ ਬਾਅਦ 'ਚ ਰੋਟੀ ਦਿੰਨੀ ਆ, ਮੈਂ ਹਜੇ ਬਣਾਉਣ ਵਾਲੀ ਏਦਾਂ ਵਾ। ਤੇ ਮੈਂ ਕਿਹਾ ਦਾਦੀ, ਹੁਣ ਰੋਟੀ ਤੇ ਬਣਾ ਕੇ ਦੇਣੀ ਆ, ਪਹਿਲਾਂ ਕਿੱਦਾਂ ਦੇ ਦੇਣਾ? ਮੈਂ ਫਿਰ ਦੋ ਤਿੰਨ ਗੱਲਾਂ ਕੀਤੀਆਂ। ਮੈਂ ਕਿਹਾ ਦਾਦੀ, ਹੁਣ ਉਹ ਨਵੇਂ ਨਵੇਂ ਆ ਘਰ 'ਚ, ਤੁਸੀਂ ਸਿਖਾਉਣਾ ਉਹਨਾਂ ਨੂੰ ਵੀ ਚੱਲ ਪੁੱਤ ਆਪਣਾ ਸਰਫਾ, ਤੇਰਾ ਹੀ ਘਰ ਆ ਹੁਣ ਸਭ ਕੁਝ ਆ। ਮੈਂ ਕਿਹਾ ਤੁਸੀਂ ਸਿਖਾਉਣਾ ਵਾ।
ਬਾਅਦ ਚ ਅਸੀਂ ਤੇਰੀ ਮਾਂ ਆਉਂਦੀ ਆ ਨਾ, ਤੂੰ ਉਹਨੂੰ ਦੱਸਦੀ ਉਹਨਾਂ ਨੂੰ ਵੀ ਆਹ ਕੰਮ ਕਰਦੀ ਓ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਦੱਸ ਦੂੰਗਾ।
ਲੈ ਦੱਸ, ਮੈਨੂੰ ਤਾਂ ਸਮਝ ਨਹੀਂ ਆਉਂਦੀ ਗੱਲ ਕਾਹਦੀ ਕਰਦੀ ਆ। ਰੋਟੀ ਪਾਣੀ ਤੁਹਾਨੂੰ ਬਣਾ ਕੇ ਦਿੰਦੀ ਆ, ਜੇ ਸਬਜ਼ੀ ਸਵਾਦ ਨਾ ਬਣੇ ਫੇਰ ਕਹਿਣਾ ਵਾ ਵੀ ਵਿੱਚ ਪਾਉਂਦੀ ਕੁਛ ਨਹੀਂ, ਸਬਜ਼ੀ ਨਹੀਂ ਸਵਾਦ। ਜੇ ਉਹ ਗੰਢੇ ਪਾ ਲੈਂਦੀ ਆ ਤੇ ਵਿੱਚ ਗੰਢੇ ਪਾ ਲੈਂਦੀ ਆ। ਜੇ ਉਹ ਗੰਢੇ ਪਾ ਕੇ ਸਬਜ਼ੀ ਬਣਾਉਂਦੀ ਤਾਂ ਸਾਰਾ ਟੱਬਰ ਖਾਣ ਡੇ ਆ, ਉਹ ਕੱਲੀ ਤੇ ਨਹੀਂ ਖਾ ਲੈਂਦੀ।
ਉਹੀ ਤੇ ਮੰਮੀ ਗੱਲ ਆ, ਪਰ ਉਹਨਾਂ ਨੂੰ ਕੌਣ ਸਮਝਾਵੇ? ਮੈਂ ਤੇ ਕਿਹਾ ਸੀ, ਮੈਂ ਕਿਹਾ ਦਾਦੀ ਜਾਂ ਤਾਂ ਉਹਨਾਂ ਨੇ ਕਦੀ ਤੁਹਾਨੂੰ ਰੋਟੀ ਦੇਣ ਤੋਂ ਨਾ ਕੀਤੀ ਹੋਵੇ ਜਾਂ ਹੋਰ ਕੋਈ ਗੱਲ ਹੋਵੇ ਤੇ ਤੁਸੀਂ ਉਹ ਸਾਨੂੰ ਦੱਸੋ। ਆਹ ਤੇ ਹੁਣ ਤੁਸੀਂ ਇਹ ਗੱਲਾਂ ਦੱਸਣੀਆਂ ਵਾ, ਪੁੱਤ ਚੱਲ ਸਾਨੂੰ ਇੰਨੇ ਗੰਢੇ ਨਹੀਂ ਮਤਲਬ ਕਿ ਵਾਰਾ ਖਾਂਦੇ, ਨਹੀਂ ਸਬਜ਼ੀ ਸਵਾਦ ਲੱਗਦੀ, ਤੂੰ ਗੰਢੇ ਥੋੜ੍ਹੇ ਘੱਟ ਪਾ ਲਿਆ ਕਰ।
ਮੇਰੀ ਸੁਣ ਗੱਲ, ਮਾਈ ਰਜਾਈ 'ਚ ਬੈਠੀ ਰਹਿੰਦੀ ਆ, ਰੋਟੀ ਮਿਲਦੀ ਆ ਬਿਸਤਰੇ 'ਚ, ਤਾਂ ਕਰਕੇ ਨਾ ਇਹਨੂੰ ਨਾ ਹੁਣ ਨਾ ਭੂਤਰ ਚੜੀ ਆ ਵੀ ਰੋਟੀ ਮਿਲ ਜਾਂਦੀ ਆ। ਹੱਡ ਰੋਲਦੇ ਨਾ ਸਿਆਲ ਦੇ ਵਿੱਚ ਤੇ ਗੋਡੇ ਏਦਾਂ ਫੜ ਫੜ ਕੇ ਤੁਰਨਾ ਸੀ, ਫੇਰ ਚੰਗੀ ਰਹਿੰਦੀ।
ਫਿਰ ਨਾ ਮੈਂ ਫਿਰ ਕੁੜੀ ਵੱਲੋਂ ਪੁੱਛਿਆ, ਮੈਂ ਕਿਹਾ ਕੁੜੀ ਨੂੰ ਤੰਗ ਤੇ ਨਹੀਂ ਕਰਦੇ? ਕਹਿੰਦੇ ਨਹੀਂ, ਉਹ ਵੀ ਸਹੇਲੀਆਂ ਲੈ ਕੇ ਤੁਰੀ ਰਹਿੰਦੀ ਆ, ਇੱਦਾਂ ਵਾ ਉੱਦਾਂ ਵਾ। ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਉਹਨਾਂ ਨੂੰ ਲਿਫਾਫੇ ਦੇ ਦਿੰਦੇ ਆਪਣੀ ਸਹੇਲੀਆਂ ਨੂੰ, ਪਤਾ ਨਹੀਂ ਕਿਹੜੀ ਚੀਜ਼ ਦੇ। ਮੈਂ ਕਿਹਾ ਵੀ ਲਿਫਾਫੇ ਉਹਨਾਂ ਨੂੰ ਵੀ ਪਤਾ ਵਾ ਵੀ ਉਹਨਾਂ ਦਾ ਘਰ ਆ ਕੋਈ, ਮੈਂ ਕਿਹਾ ਵੈਸੇ ਕੋਈ ਚੀਜ਼ ਚੂਜ਼ ਲੈ ਜਾਂਦੇ ਹੋਣੇ ਆ ਖੇਡਣ ਖੁੱਡਣ ਨੂੰ, ਮੈਂ ਕਿਹਾ ਵਾਪਸ ਕਰ ਜਾਂਦੇ ਹੋਣੇ ਆ। ਕਹਿੰਦੇ ਨਹੀਂ, ਇਹ ਜੋ ਵੀ ਆ ਜਾਂਦਾ ਉਹਨਾਂ ਦੇ ਹੱਥ 'ਚ ਉਹ ਦੇਈ ਜਾਣ ਡੀਆਂ ਵਾ। ਮੈਂ ਕਿਹਾ ਦਾਦੀ ਇਹਨਾਂ ਕੋਈ ਸ਼ਦਾਈ ਨਹੀਂ ਹੁੰਦਾ, ਉਹਨਾਂ ਨੂੰ ਵੀ ਹੁਣ ਇੰਨਾ ਪਤਾ ਵਾ ਵੀ ਮੇਰਾ ਹੀ ਘਰ ਆ, ਮੈਂ ਹੀ ਸਾਂਭਣਾ ਵਾ।
ਗੱਲ ਕੋਈ ਨੀ ਗੀ, ਦਾਦੀ ਨੂੰ ਪੱਕੀ ਪਕਾਈ ਰੋਟੀ ਮਿਲਣ ਡਈ ਆ, ਹਜਮ ਨੀ ਗੀ ਹੋਣ ਡਈ। ਮੇਰਾ ਤੇ ਇਰਾਦਾ ਵਾ ਜਾ ਕੇ ਤੇ ਦੋ ਹੱਥ ਦਾਦੀ ਨਾਲ ਕਰਕੇ ਹੀ ਆਵਾਂ ਵੀ ਤੂੰ ਲਾਮਾ ਦੇਣ ਤੁਰੀ ਰਹਿੰਦੀ ਆ ਕਦੀ ਮੁੰਡੇ ਨੂੰ ਕਦੀ ਮੈਨੂੰ, ਤੂੰ ਹੀ ਸਿਆਣੀ ਰਹਿ ਗਈ ਆ। ਉਦੋਂ ਤੂੰ ਨਾ ਤਰਲੇ ਕੱਢਦੀ ਸੀ ਵੀ ਕਰਾ ਜਿੱਦਾਂ ਵੀ ਹੁੰਦਾ ਰਿਸ਼ਤਾ ਕਰਾ।
ਆਹੋ ਮੈਂ ਫਿਰ ਜਾਣ ਦੋ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਸੀਂ ਬਹੁਤ, ਮੈਂ ਚਾਹ ਬਣਾਉਣਾ ਵਾ। ਅਹੇ ਨਹੀਂ ਨਹੀਂ, ਮੈਂ ਹੁਣ ਚੱਲਦੀ ਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਸੀਂ ਜਾਓ ਤੇ ਮੈਂ ਫਿਰ ਮੰਮੀ ਨੂੰ ਸੁਣਾ ਦੇ ਦੂੰਗਾ।
ਗੱਲ ਪਤਾ ਕਰਨ ਕੀ ਆ, ਹੁਣ ਘੜੀ ਘੜੀ ਜਾ ਕੇ ਮੈਂ ਵੀ ਕੀ ਕਵਾਂ, ਜੇ ਜੀਵਨ ਤੰਗ ਵਾ ਤੇ ਆਣ ਕੇ ਮੈਨੂੰ ਦੱਸੇ, ਮੈਨੂੰ ਤਾਂ ਫੇਰ ਹੀ ਪਤਾ ਲੱਗੂਗਾ। ਚੱਲ ਇੱਕ ਵਾਰ ਉਹਨੇ ਮੈਨੂੰ ਫੋਨ ਕੀਤਾ ਤੇ ਮੈਂ ਮਾਤਾ ਨੂੰ ਕਿਹਾ ਸੀ ਵੀ ਏਦਾਂ ਨਾ ਕਰਿਆ ਕਰ, ਕੋਈ ਅਕਲ ਤੋਂ ਕੰਮ ਲਿਆ ਕਰ।
ਹੂੰ।
ਹੁਣ ਜੇ ਫੇਰ ਮੈਂ ਗਈ ਤੇ ਕਹਿਣਾ ਵੀ ਮੈਂ ਗਈ ਆ ਤੇ ਘਰ ਆ ਗਈ ਆ। ਉਹ ਆਵੇ ਮੈਨੂੰ ਸਾਰੀ ਗੱਲ ਦੱਸੇ ਵੀ ਆ ਏਦਾਂ ਏਦਾਂ ਮੇਰੇ ਨਾਲ ਕਰਦੇ ਆ ਤੇ ਮੈਂ ਆਪੇ ਫਿਰ ਗੱਲ ਕਰਾਂ। ਕੁੜੀ ਨੂੰ ਵੀ ਆਂਦੀ ਸੀ ਵੀ ਕੱਪੜੇ ਨਹੀਂ ਚੰਗੇ ਪਾਉਂਦੀ, ਪੈਂਟਾਂ ਪਾਉਂਦੀ ਆ।
ਆਹੋ
ਦੱਸ ਹੁਣ ਕੁੜੀਆਂ ਪਾਉਂਦੀਆਂ ਵਾ ਤੇ ਨਾਲੇ ਕਿੱਡੀ ਕੁ ਹੋ ਗਈ ਆ, ਨਿਆਣੀ ਆ ਜੇ, ਫਿਰ ਕੀ ਆਖਰ ਆ ਗਈ ਆ।
ਮੰਮੀ ਤੁਸੀਂ ਨਾ ਇੱਕ ਵਾਰੀ ਦਾਦੀ ਵੱਲ ਜਾਇਓ ਤੇ ਉਹਨਾਂ ਨੂੰ ਗੱਲ ਸਮਝਾ ਦਿਓ, ਠੀਕ ਆ? ਮੈਂ ਤਾਂ ਹੁਣ ਆਪਣੇ ਤੌਰ ਤੇ ਸਮਝਾਤੀ ਆ, ਹੁਣ ਬਾਕੀ ਅਗਲਾ ਕੰਮ ਤੁਹਾਡਾ ਵਾ।
ਦਾਦੀ ਨੂੰ ਘੜੀ ਘੜੀ ਮੈਂ ਕੀ ਕਵਾਂ, ਦਾਦੀ ਚੁੱਕਦੀ ਮੂੰਹ ਤੇ ਮੇਰੇ ਵੱਲ ਆ ਜਾਂਦੀ, ਚੁੱਕਦੀ ਮੂੰਹ ਤੇ ਮੇਰੇ ਵੱਲ ਆ ਜਾਂਦੀ ਆ, ਹੱਦ ਹੋ ਗਈ ਆ। ਉਹਨੂੰ ਵੀ ਪਤਾ ਵੀ ਮੇਰਾ ਘਰ ਵਾ, ਮੈਂ ਕਿੱਦਾਂ ਵਰਤਣਾ ਵਾ। ਐਵੇਂ ਨਿੱਕੀ ਨਿੱਕੀ ਗੱਲ ਤੋਂ ਰੱਟਾ ਪਾ ਕੇ ਬੈਠੀ ਰਹਿੰਦੀ ਆ ਇਹ।
ਉਹ ਚਲੋ ਮੰਮੀ ਕੋਈ ਗੱਲ ਨਹੀਂ, ਤੁਸੀਂ ਬਹੋ ਤੇ ਮੈਂ ਬਾਹਰ ਪਾਪਾ ਨਾਲ ਕੋਈ ਕੰਮ ਕੁਮ ਵੇਖਾਂ।
ਪਾਪਾ ਨਾਲ ਕੰਮ ਕਾਹਦਾ ਵੇਖਣਾ, ਤੂੰ ਮੈਨੂੰ ਪਰਸੋਂ ਦਾ ਦੱਸਿਆ ਹੀ ਨਹੀਂ, ਦੱਸ ਦੋ ਮੈਂ ਆਪੇ ਗੱਲ ਕਰ ਲੈਂਦੀ। ਮਾਤਾ ਦਾ ਹਾਲ ਵੇਖ ਲਾ, ਪਤਾ ਤੇ ਹੈਗਾ ਸੀ ਉਹਨੂੰ ਵੀ ਅਸੀਂ ਜਾਣਾ ਵਾ, ਬਾਅਦ ਚ ਕੀ ਕਰਨ ਆਈ? ਮੁੰਡੇ ਨੂੰ ਦੱਸਣ ਆਈ ਹੋਣੀ ਆ ਨਾ, ਕੀ ਪਤਾ ਹੋਰ ਕਿਹੜੀ ਕਿਹੜੀ ਗੱਲ ਕਹੀ ਆ। ਇਹਨੇ ਮੈਨੂੰ ਡਰਦੇ ਨੇ ਦੱਸਿਆ ਹੀ ਨਹੀਂ ਹੋਣਾ ਵੀ ਜੇ ਮੰਮੀ ਨੂੰ ਦੱਸਤਾ ਨਾ ਇਹਨੇ ਉੱਧਰ ਚਲ ਜਾਣਾ ਵਾ। ਕੋਈ ਨਹੀਂ, ਹੁਣ ਆ ਲੈਂਦੇ ਮਾਤਾ ਨੂੰ, ਇਹਨੂੰ ਤਾਂ ਮੈਂ ਚੰਗੀ ਦੱਸੂਗੀ ਮੱਤ ਵੀ ਉਦੋਂ ਤੂੰ ਤਰਲੇ ਲੈਂਦੀ ਸੀ, ਹੁਣ ਤੈਨੂੰ ਸਭ ਕੁਝ ਭੁੱਲ ਗਿਆ ਵਾ? ਗੰਢੇ ਪਾਉਂਦੀ ਆ, ਅਦਰਕ ਪਾਉਂਦੀ ਆ, ਫਿਰ ਕੀ ਪਾਉਂਦੀ ਆ? ਤੇ ਸਬਜ਼ੀ ਤੇ ਤਾਂ ਹੀ ਬਣੂਗੀ ਵਿੱਚ ਕੁਝ ਪਾਵਾਂਗੇ ਤੇ। ਨਾਲੇ ਉਹ ਕਿਹੜੀ ਕੱਲੀ ਖਾ ਲੈਂਦੀ ਆ, ਸਾਰਾ ਟੱਬਰ ਖਾਣ ਡਏ ਜੇ। ਇਹ ਨਾ ਚੰਗੇ ਸੀ, ਆਪੇ ਹੀ ਗੋਡੇ ਘਸੀਰਦੇ, ਨਾਲੇ ਰੋਟੀਆਂ ਪਕਾਉਂਦੇ ਸੀ, ਨਾਲੇ ਸਫਾਈਆਂ ਕਰਦੇ ਸੀ ਤੇ ਨਾਲੇ ਲੀੜਾ ਕੱਪੜਾ ਧੋਂਦੇ ਸੀ। ਹੁਣ ਸਾਰਾ ਦਿਨ ਉਹ ਲੱਗੀ ਰਹਿੰਦੀ ਆ, ਕਾਮਿਆਂ ਵਾਂਗੂ ਸਾਰਾ ਦਿਨ ਕੰਮ ਕਰਦੀ ਆ ਤੇ ਮੁੜ ਕੇ ਇਹ ਸਾਰਾ ਟੱਬਰ ਉਹਦੀ ਬੇਇੱਜ਼ਤੀ ਕਰਨ ਡੈ ਪਏ ਆ। ਅਜੇ ਤਾਂ ਉਹਨੇ ਮੈਨੂੰ ਦੱਸਿਆ ਨੀ ਗਾ ਵੀ ਮੁੰਡੇ ਚੰਗਾ ਸਲੂਕ ਕਰਦੇ ਆ ਜਾਂ ਘਰ ਵਾਲਾ ਚੰਗਾ ਸਲੂਕ ਕਰਦਾ ਵਾ। ਕੋਈ ਗੱਲ ਨਹੀਂ, ਉਹਨੂੰ ਮੈਂ ਸੱਦੂੰਗੀ ਕਿਸੇ ਦਿਨ ਵੀ ਸਾਰੀ ਗੱਲ ਮੈਨੂੰ ਦੱਸ ਵੀ ਗੱਲ ਹੋਈ ਕੀ ਆ ਤੇ ਮਾਤਾ ਕਿਹੜੀ ਗੱਲੋਂ ਤੇਰੇ ਪਿੱਛੇ ਪੈ ਗਈ ਆ। ਇਹਨੂੰ ਨਾ ਜਰਾ ਕੁ ਤਗੜੀ ਹੋ ਕੇ ਰਵੀਂ, ਨਹੀਂ ਤੇ ਤੇਰੇ ਪੈਰ ਨਹੀਂ ਇਹਨੇ ਲੱਗਣ ਦੇਣੇ। ਮੈਨੂੰ ਲੱਗਦਾ ਉਹਨੂੰ ਵੀ ਇਦਾਂ ਹੀ ਤੰਗ ਕਰਦੀ ਸੀ। ਇਹ ਬੜੀ ਵੱਧ ਵਾ, ਜਿੱਧਰ ਜਾਵੇ ਨਾ ਨਹੁੰ ਨੀ ਨਹੁੰ ਨੀ ਸਮਝਦੀ। ਇਹ ਤੇ ਆਂਦੀ ਆ ਵੀ ਕੰਮ ਕਰੀ ਜਾਓ ਤੇ ਖਾਓ ਪੀਓ ਕੁਝ ਨਾ। ਹੱਦ ਵਾਲੀ ਗੱਲ ਵਾ ਮਾਤਾ ਦੀ।
ਰਮਨ ਭੈਣ ਜੀ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਠੀਕ ਠਾਕ, ਤੁਸੀਂ ਸੁਣਾਓ? ਹਾਂਜੀ, ਹਾਂਜੀ। ਨਹੀਂ, ਵਧੀਆ ਜੀ, ਠੀਕ ਠਾਕ ਜੀ ਸਭ। ਤੁਸੀਂ ਕਿਉਂ ਪੁੱਛਣ ਡਏ ਜੀ, ਕੀ ਗੱਲ ਹੋਈ ਆ? ਬੀਜੀ ਤੁਹਾਡੇ ਘਰ ਗਏ ਸੀ? ਅੱਛਾ, ਅੱਛਾ, ਠੀਕ ਆ। ਕਰਨ ਨਾਲ ਗੱਲਾਂ ਕਰਕੇ ਆਏ ਆ? ਐਡੀ ਕਿਹੜੀ ਭੈਣ ਜੀ ਗੱਲ ਹੋ ਗਈ ਜਿਹੜੀ ਕਰਨ ਨੂੰ ਦੱਸਣ ਡੈ ਪਏ ਸੀਗੇ? ਅੱਛਾ। ਵੇਖ ਲਓ ਭੈਣ ਜੀ, ਫਿਰ ਮੈਂ ਤੇ ਇਹਨਾਂ ਕੋਈ ਚੰਗੀ ਮਾੜੀ ਗੱਲ ਕੀਤੀ, ਆਪੇ ਹੀ ਸਾਰਾ ਕੁਝ ਕਰੀ ਜਾਂਦੇ ਆ। ਹੋਣਾ ਭੈਣ ਜੀ ਕੀ ਆ, ਉਦਣ ਲੋਹੜੀ ਨਹੀਂ ਸੀ ਤੇ ਨਿੱਕੀ ਜਿਹੀ ਕੁੜੀ ਆ ਗਈ ਘਰ, ਹੈਂ, ਤੇ ਮੈਂ ਕੀ ਕੀਤਾ ਵੀ ਥੋੜ੍ਹੀਆਂ ਜਿਹੀਆਂ ਡੋਡੀਆਂ ਤੇ ਥੋੜ੍ਹੇ ਜਿਹੇ ਫੁੱਲੇ ਪਾ ਤੇ ਉਹਨੂੰ ਲਿਫਾਫੇ ਵਿੱਚ ਵਿਚਾਰੀ ਨੂੰ, ਤੇ ਬਸ ਉਦਣ ਦਾ ਸਾਰਾ ਘਰ ਸਿਰ ਤੇ ਚੁੱਕਿਆ ਵਾ ਵੀ ਤੂੰ ਲੋਕਾਂ ਦੇ ਲਿਫਾਫੇ ਭਰ ਭਰ ਕੇ ਦਿੰਨੀ ਆ। ਹਾਂਜੀ, ਦੱਸੋ ਫਿਰ ਕੀ ਹੋ ਗਿਆ? ਆਹੋ, ਜੇ ਬੱਚਾ ਘਰ ਆ ਹੀ ਗਿਆ ਵਾ ਤੇ ਜੇ ਥੋੜ੍ਹੇ ਜਿਹੇ ਪਾ ਹੀ ਦਿੱਤਾ ਸਮਾਨ ਤੇ ਕੀ ਆਖਰ ਆ ਗਈ ਆ? ਮੈਨੂੰ ਤਾਂ ਸਮਝ ਨਹੀਂ ਆਉਂਦੀ ਮੇਰੀ ਗਲਤੀ ਕਿੱਥੇ ਆ। ਹਾਂਜੀ, ਤੁਹਾਨੂੰ ਹੁਣ ਮੈਂ ਕੀ ਦੱਸਾਂ, ਉਹ ਕੁੜੀ ਆ ਨਾ, ਕੁੜੀ ਵਿਚਾਰੀ ਨੂੰ ਵੱਢ ਖਾਣ ਨੂੰ ਪੈਂਦੀ ਰਹਿੰਦੀ ਸਾਰਾ ਦਿਨ। ਹੋਰ ਕੀ, ਕੱਲ੍ਹ ਸ਼ਾਮੀਂ ਉਹਨੂੰ ਝਾੜੂ ਲਾਉਣ ਡਾਹਿਆ ਸੀਗਾ। ਆਹੋ, ਤੇ ਜੇ ਉਹ ਵਿਚਾਰੀ ਨਿੱਕੀ ਜਿਹੀ ਕੁੜੀ ਖੇਡਣ ਆਈ ਤੇ ਉਹਨੂੰ ਭਜਾ ਤਾ ਵੀ ਜਾ ਭੱਜ ਜਾ ਸਾਡੇ ਘਰੋਂ। ਭਲਾ ਇਦਾਂ ਦੇ ਕੰਮ ਚੰਗੇ ਲੱਗਦੇ ਆ? ਤੁਸੀਂ ਦੱਸੋ ਹੁਣ। ਹਾਂਜੀ। ਨਹੀਂ, ਤੁਸੀਂ ਵੀ ਉਦੋਂ ਕਹਿੰਦੇ ਸੀ ਨਾ ਵੀ ਬੜਾ ਚੰਗਾ ਟੱਬਰ ਵਾ, ਮੇਰਾ ਆਪਣਾ ਹੀ ਟੱਬਰ ਵਾ, ਮੈਂ ਆਪਣੇ ਸਿਰ ਤੇ ਚੁੱਕ ਕੇ ਤੈਨੂੰ ਖੜਨ ਲੱਗੀ ਆ। ਹੁਣ ਤੁਸੀਂ ਮੈਨੂੰ ਦੱਸੋ ਵੀ ਮੈਂ ਕਿੱਧਰ ਨੂੰ ਜਾਵਾਂ? ਜੇ ਬੱਚੇ ਆ ਤੇ ਬੱਚੇ ਮੈਨੂੰ ਮਾਂ ਕਹਿਣ ਨੂੰ ਤਿਆਰ ਨਹੀਂ। ਹਾਂਜੀ। ਆ ਵੀ ਮੇਰਾ ਕੀ ਕਸੂਰ ਆ, ਮੈਨੂੰ ਇਹ ਦੱਸੋ ਨਾ।
ਮਨਜਿੰਦਰ ਨੂੰ ਮੈਂ ਕੀ ਦੱਸਾਂ? ਉਹ ਵੀ ਕਹਿ ਦਿੰਦੇ ਆ, ਮਾਂ ਮੇਰੀ ਬਜ਼ੁਰਗ ਵਾ, ਬਜ਼ੁਰਗਾਂ ਦੇ ਦਿਮਾਗ ਏਦਾਂ ਦੇ ਹੋ ਜਾਂਦੇ ਆ। ਆਹੋ, ਤੇ ਗੱਲ ਕਰਾਂ ਕਿਹਦੇ ਨਾਲ ਫਿਰ? ਹੁਣ ਤੁਸੀਂ ਨਾ ਆਪ ਹੀ ਆਓ ਤੇ ਆਪ ਹੀ ਗੱਲ ਕਰੋ ਆਣ ਕੇ ਸਾਰੀ ਬੀਜੀ ਦੇ ਨਾਲ ਵੀ ਮੇਰਾ ਕੀ ਕਸੂਰ ਹੈ ਇਹਦੇ ਵਿੱਚ। ਹਾਂਜੀ, ਚਲੋ ਕੋਈ ਗੱਲ ਨਹੀਂ, ਠੀਕ ਜੇ। ਮੈਨੂੰ ਪਹਿਲਾਂ ਹੀ ਲੱਗਦਾ ਸੀਗਾ ਵੀ ਬੀਜੀ ਉੱਧਰ ਹੀ ਗਏ ਹੋਣੇ ਆ। ਹਾਂਜੀ, ਹਾਂਜੀ। ਚਲੋ ਕੋਈ ਨਹੀਂ, ਆਉਂਦੇ ਆ ਨਾ। ਹਾਂ, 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 ਤੁਸੀਂ ਆਓਗੇ ਤੇ ਫਿਰ ਬਿਠਾਲ ਕੇ ਸਾਰਾ ਕੁਝ ਪੁੱਛ ਕੇ ਜਾਇਓ ਚੰਗੀ ਤਰ੍ਹਾਂ, ਠੀਕ ਆ ਨਾ? ਹਾਂਜੀ, ਚਲੋ ਠੀਕ ਜੇ ਭੈਣ ਜੀ, ਆਇਓ ਫਿਰ ਜ਼ਰੂਰ। ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ। ਲੈ, ਕਰ ਲੋ ਗੱਲ। ਆਹ ਭਲਾ ਕੋਈ ਗੱਲ ਕਰਨ ਵਾਲੀ ਆ ਵੀ ਜਾ ਕੇ ਤੇ ਰਮਨ ਘਰ ਜਾ ਕੇ ਚੁਗਲੀਆਂ ਲਾਉਣ ਗਈ ਆ ਮੇਰੀਆਂ। ਦੱਸ, ਮੇਰੇ ਨਾਲ ਹੀ ਗੱਲ ਕਰ ਲੋ। ਮੈਂ ਕੀ ਉਹਨੂੰ ਝੋਲਾ ਭਰਤਾ ਸੀ ਜਿਹੜਾ ਤੁਸੀਂ ਦੱਸਣ ਗਏ ਜੇ ਉੱਧਰ ਵੀ ਉਹ ਖਰਚੇ ਬੜੇ ਕਰਦੀ ਆ, ਲੋਕਾਂ ਦੇ ਝੋਲੇ ਭਰ ਭਰ ਦੇਣ ਡਈ? ਹੱਦ ਹੋ ਗਈ ਆ। ਦਿੱਤੀਆਂ ਤੇ ਚਾਰ ਮੈਂ ਡੋਡੀਆਂ ਸੀਗੀਆਂ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਮੇਰਾ ਘਰ ਨਹੀਂ ਗਾ ਇਹ, ਭਲਾ ਮੈਂ ਇਹ ਘਰ ਦੀ ਕੁਛ ਨਹੀਂ ਲੱਗਦੀ? ਪਤਾ ਨਹੀਂ ਕਿਉਂ ਏਦਾਂ ਕਰਦੇ ਆ ਮੇਰੇ ਨਾਲ। ਮੈਂ ਸਾਰਾ ਕੁਝ ਤੇ ਕਰਨ ਡਈ ਆ, ਰੋਟੀ ਵੀ ਟਾਈਮ ਨਾਲ ਪਕਾਉਣ ਡਈ ਆ, ਸਾਰਾ ਕੁਝ ਕਰਨ ਡਈ ਆ, ਫਿਰ ਏਦਾਂ ਕਿਉਂ ਹੋਣ ਡਿਆ ਬਾਰ-ਬਾਰ? ਏਦਾਂ ਕਰਦੀ ਆ, ਮਨਜਿੰਦਰ ਨੂੰ ਤੇ ਦੱਸਾਂ ਵੀ ਬੀਜੀ ਦਾ ਇਹ ਕੰਮ ਚੰਗਾ ਵਾ? ਕੱਲ ਨੂੰ ਫੇਰ ਮੈਨੂੰ ਮਾੜੀ ਕਹਿਣਾ ਸਾਰਿਆਂ ਨੇ।
ਆ ਵੇਖ ਲਾ, ਨਿਆਣੇ ਹਟਦੇ ਨਹੀਂ ਓ ਤੇ ਚਾਈਨਾ ਡੋਰ ਨੇ ਕਿੰਨਾ ਨੁਕਸਾਨ ਕੀਤਾ ਲੋਕਾਂ ਦਾ, ਹੈ। ਕੋਈ ਮੋਟਰਸਾਈਕਲ ਤੇ ਜਾਣ ਡਿਆ, ਕੋਈ ਸਾਈਕਲ ਤੇ ਜਾਣ ਡਿਆ, ਕੋਈ ਕਾਹੇ ਤੇ, ਕੋਈ ਕਾਹੇ ਤੇ। ਪਰ ਚਾਹੀਦਾ ਵਾ, ਜੇ ਬੰਦ ਵਾ ਤੇ ਟੱਬਰਾਂ ਨੂੰ ਚਾਹੀਦਾ ਵਾ, ਨਿਆਣਿਆਂ ਨੂੰ ਵੇਖਣਾ ਚਾਹੀਦਾ ਵੀ ਬੰਦ ਹੀ ਕਰ ਦੇਣ ਪੱਕੀ।
ਚੱਲ ਆਹ ਗੱਲਾਂ ਛੱਡੋ ਤੁਸੀਂ, ਕੀ ਇਕੱਲੇ ਗੱਲਾਂ ਕਰੀ ਜਾਣ ਡੇ ਜੇ। ਮੇਰੀ ਗੱਲ ਸੁਣੋ, ਓਦਣ ਬੀਜੀ ਗਏ ਸੀ ਨਾ ਘਰੋਂ ਤੇ ਕਿੰਨਾ ਟਾਈਮ ਲਾ ਕੇ ਆਏ ਸੀਗੇ?
ਆਹੋ।
ਤੇ ਜਦੋਂ ਮੈਂ ਆਉਂਦੀ ਨੇ ਪੁੱਛਿਆ ਵੀ ਬੀਜੀ ਕਿੱਥੇ ਗਏ ਤੇ ਮੇਰੇ ਗਲ ਪੈ ਗਏ ਸੀ। ਪਤਾ ਕਿੱਥੇ ਗਏ ਸੀਗੇ? ਓਦਣ ਗਏ ਸੀ ਰਮਨ ਕੇ ਘਰ, ਰਮਨ ਭੈਣ ਜੀ ਦੇ।
ਅੱਛਾ।
ਤੇ ਰਮਨ ਭੈਣ ਜੀ ਤੇ ਘਰ ਹੈ ਨਹੀਂ ਸੀ। ਤੇ ਉਹਦੇ ਮੁੰਡੇ ਨਾਲ ਕਰਨ ਗੱਲਾਂ ਕਰਕੇ ਆਏ ਵੱਧ ਘੱਟ ਬੜੀਆਂ। ਆਹੋ, ਵੀ ਤੇਰੀ ਮਾਂ ਨੇ ਸਾਨੂੰ ਚੰਗੀ ਟਕਰਾਈ ਆ, ਉਹ ਅੱਜ ਇਹ ਆ, ਖਰਚੇ ਬੜੇ ਕਰਦੀ ਆ, ਇਹ ਝੋਲੇ ਭਰ ਭਰ ਲੋਕਾਂ ਨੂੰ ਦੇਈ ਜਾਂਦੀ ਆ। ਆਹ ਹੁਣੇ ਰਮਨ ਭੈਣ ਜੀ ਦਾ ਫੋਨ ਆਇਆ।
ਯਾਰ, ਗੱਲ ਤੇ ਆ ਬੀਬੀ ਆ ਤੇ ਬੜੀ ਮਾੜੀ ਹੈ। ਜੇ ਰਮਨ ਘਰ ਹੁੰਦੀ ਤਾਂ ਵੀ ਗੱਲਾਂ ਠੀਕ ਸੀ, ਪਰ ਉਹ ਨਿੱਕੇ ਜਿਹੇ ਮੁੰਡੇ ਨੂੰ ਕਾਹਦੀ ਦੱਸਣ ਦੀ ਲੋੜ ਸੀ?
ਮੇਰੀ ਗੱਲ ਸੁਣੋ, ਫਿਰ ਵੀ ਕੀ ਠੀਕ ਸੀਗਾ? ਕਿਹੜੇ ਮੈਂ ਝੋਲੇ ਭਰ ਭਰ ਦਿੱਤੇ ਆ? ਮੈਂ ਐਡੀ ਸ਼ਦੈਣ ਆ ਭਲਾ ਵੀ ਮੈਂ ਝੋਲੇ ਭਰ ਭਰ ਲੋਕਾਂ ਨੂੰ ਦੇ ਦੂੰਗੀ? ਮੈਨੂੰ ਘਰ ਦੀ ਲੋੜ ਨੀ ਗੀ ਭਲਾ? ਇਹੋ ਜਿਹੀਆਂ ਗੱਲਾਂ ਕਰਨ ਵਾਲੀਆਂ ਵਾ ਕੋਈ?
ਉਹ ਲੋੜ ਤੇ ਹੈਗੀ, ਮੈਨੂੰ ਕੀ ਪਤਾ ਵੀ ਕਿੱਧਰ ਗਈ ਆ। ਮੈਨੂੰ ਕੀ ਪਤਾ ਉਹਨਾਂ ਦੇ ਮੁੰਡੇ ਨਾਲ ਗੱਲਾਂ ਕਰਕੇ ਕਿ ਰਮਨ ਨਾਲ ਕਰਕੇ ਆਈ ਆ। ਗੱਲ ਤੇ ਇਹਦੇ ਤੇ ਮਾੜੀ।
ਹੁਣ ਮਾਂ ਵਾ ਮੇਰੀ, ਮੈਂ ਦੱਸ ਉਹਨੂੰ ਕੀ ਕਵਾਂ ਹੁਣ, ਤੂੰ ਆਪ ਸਿਆਣੀ ਆਂ।
ਜੇ ਹੁਣ ਮੈਂ ਇੱਜ਼ਤ ਕਰਦੀ ਆ ਤੇ ਇਦਾਂ ਤੇ ਨਹੀਂ ਕਰਨਾ ਚਾਹੀਦਾ। ਜੇ ਹੁਣ ਮੈਂ ਹਰ ਗੱਲ ਪੁੱਛਣੀ ਆ ਵੀ ਬੀਜੀ ਇਦਾਂ ਨਹੀਂ ਇਦਾਂ ਕਰ ਲਈਏ, ਇਦਾਂ ਨਹੀਂ ਇਦਾਂ, ਹਰ ਗੱਲ ਵਿੱਚ ਨੋਕਾ ਟੋਕੀ ਕਰਦੇ ਆ। ਚੱਲ ਮੈਂ ਬਰਦਾਸ਼ਤ ਕਰ ਲੈਨੀ ਆ, ਪਰ ਆਹ ਜਿਹੜਾ ਉਹਨਾਂ ਦੇ ਘਰ ਜਾ ਕੇ ਕਹਿਣ ਡਏ ਆ ਵੀ ਉਹ ਤੇ ਝੋਲੇ ਭਰਨ ਡਈ ਲੋਕਾਂ ਦੇ, ਉਹ ਇਦਾਂ ਕਰਦੀ, ਗੰਢੇ ਬੜੇ ਪਾਉਂਦੀ ਆ, ਉਹ ਇਦਾਂ ਕਰਦੀ ਆ, ਤੁਸੀਂ ਦੱਸੋ ਫਿਰ ਮੇਰੀ ਬੇਇੱਜ਼ਤੀ ਨਹੀਂ ਕਿ ਇਸ ਗੱਲ ਵਿੱਚ?
ਇਹ ਨਾ ਚੰਗਾ ਵਾ ਵੀ ਜੇ ਗਈ ਇੱਧਰ ਵਾ, ਕਿਤੇ ਹੋਰ ਨਹੀਂ ਗਲੀ ਗੁਆਂਢ ਕਿਤੇ ਚਲ ਗਈ ਕਿਸੇ ਦੇ ਘਰ।
ਤੁਹਾਨੂੰ ਕੀ ਪਤਾ ਵਾ ਵੀ ਗਈ ਕਿ ਨਹੀਂ? ਜੇ ਉਧਰ ਜਾ ਸਕਦੀ ਹੈ ਤੇ ਹੋਰ ਵੀ ਕਿਸੇ ਨਾਲ ਗੱਲ ਕੀਤੀ ਹੋਊਗੀ। ਹੁਣ ਰਮਨ ਨੂੰ ਤੇ ਸਾਰਾ ਮੇਰੀ ਗੱਲ ਦਾ ਪਤਾ ਵਾ ਵੀ ਮੈਂ ਕਿੱਦਾਂ ਦੀ ਤੇ ਕਿੱਦਾਂ ਦੀ ਨਹੀਂ। ਹੁਣ ਤੀਜੇ ਬੰਦੇ ਨੂੰ ਥੋੜੀ ਪਤਾ ਵਾ ਵੀ ਮੇਰਾ ਸੁਭਾਅ ਕਿੱਦਾਂ ਦਾ ਜਾਂ ਮੈਂ ਕਿੱਦਾਂ ਦੀ ਆ। ਅਗਲੇ ਬੰਦੇ ਨੇ ਤੇ ਇਹੋ ਸੋਚਣਾ ਵਾ ਵੀ ਆ ਗਈ ਪਿੱਛੇ ਢੋਣ ਵਾਲੀ।
ਯਾਰ ਗੱਲ ਤੇ ਆ ਬੜੀ ਮਾੜੀ। ਹੁਣ ਮੇਰੀ ਗੱਲ ਸੁਣ, ਤੂੰ ਐਡਾ ਤਪ ਨਾ, ਤੇ ਕੋਈ ਨਹੀਂ, ਬੀਬੀ ਆਉਂਦੀ ਤੇ ਮੈਂ ਸਮਝਾ ਦਿੰਦਾ, ਠੀਕ ਨੀ?
ਤੁਸੀਂ ਕੀ ਸਮਝਾਉਣਾ ਵਾ?
ਵੀ ਨਾ ਇਹੋ ਜਿਹੀਆਂ ਗੱਲਾਂ ਕਰਿਆ ਕਰ।
ਫੇਰ ਪਤਾ ਕੀ ਕਹਿਣਾ ਵਾ ਵੀ ਮੈਂ ਤੁਹਾਡੇ ਕੰਨ ਭਰਨੀ ਆ, ਤੁਹਾਨੂੰ ਚੁੱਕਦੀ ਆ, ਮੇਰੇ ਪੁੱਤ ਨੂੰ ਬਰਖਲਾਫ ਕਰਦੀ ਆ ਮੇਰੇ। ਤੁਹਾਨੂੰ ਕੀ ਪਤਾ ਵਾ, ਮੇਰਾ ਤਾਂ ਜੀਣਾ ਮੁਸ਼ਕਲ ਹੋਇਆ ਉਦੋਂ ਦਾ ਘਰ ਵਿੱਚ। ਸਿਰਫ ਆ 10 ਦਿਨ ਚੰਗੇ ਲੰਘੇ ਆ, ਉਸ ਤੋਂ ਬਾਅਦ ਰੋਜ਼ ਕੋਈ ਨਵੀਂ, ਰੋਜ਼ ਨਵੀਂ ਖੁੱਤ, ਰੋਜ਼ ਨਵੀਂ ਖੁੱਤ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕਿੱਥੇ ਚਲ ਜਾਂ।
ਹੁਣ ਨਾ ਤੂੰ ਹੀ ਜਾਣਦੇ ਗੱਲ ਨੂੰ, ਤੈਨੂੰ ਮੈਂ ਕਹਿਣ ਡਿਆ ਵਾਂ। ਜੋ ਹੋ ਗਿਆ ਨਾ ਉੱਤੇ ਪਾ ਮਿੱਟੀ ਤੇ ਗੱਲ ਨੂੰ ਬਹੁਤੇ ਚਮਕਾਈਦਾ ਨਹੀਂ ਹੁੰਦਾ। ਤੇ ਮੈਂ ਕੋਈ ਨਹੀਂ ਆਉਂਦੀ ਬੀਬੀ ਤੇ ਮੈਨੂੰ ਸਮਝਾਉਣਾ ਵਾ, ਹੈਂ।
ਤੁਸੀਂ ਨਾ ਹੀ ਸਮਝਾਇਓ, ਤੁਸੀਂ ਨਾ ਹੀ ਗੱਲ ਕਰਿਓ। ਹੁਣ ਮੈਂ ਰਮਨ ਭੈਣ ਜੀ ਨੂੰ ਕਿਹਾ ਵਾ, ਮੈਂ ਕਿਹਾ ਵੀ ਤੁਸੀਂ ਆਓ, ਤੁਹਾਡੇ ਘਰ ਗਈ ਸੀ ਨਾ ਮੈਂ ਲਾਵਾਂ ਲੈ ਕੇ, ਤੁਸੀਂ ਮੈਂ ਕਿਹਾ ਆਓ ਤੇ ਬਿਠਾਲ ਕੇ ਗੱਲ ਕਰਕੇ ਜਾਇਓ ਚੰਗੀ ਤਰ੍ਹਾਂ ਜਰਾ ਕੁ। ਵੀ ਮੇਰਾ ਕੀ ਕਸੂਰ ਵਾ ਜੇ ਮੈਂ ਘਰ 'ਚ ਰੋਟੀ ਪਾਣੀ ਨਹੀਂ ਪਕਾਉਂਦੀ ਜਾਂ ਮੈਂ ਕੱਪੜਾ ਲੀੜਾ ਨਹੀਂ ਧੋਂਦੀ ਤਾਂ ਵੀ ਮੇਰੀ ਗਲਤੀ ਕੱਢਣ। ਜਦੋਂ ਮੈਂ ਸਾਰਾ ਕੁਝ ਕਰਨ ਡਈ ਆ ਤੇ ਫਿਰ ਮੇਰੀ ਕਾਹਦੀ ਗਲਤੀ ਆ?
ਤੇ ਤੇਰਾ ਕੋਈ ਕਸੂਰ ਨਹੀਂਗਾ, ਠੀਕ ਨੀ? ਆਉਂਦੀ ਆ ਨਾ ਬੀਬੀ ਤੇ ਉਹਨੂੰ ਮੈਂ ਸਮਝਾ ਦੇਣਾ।
ਆਹ ਵੇਖੋ, ਤੁਸੀਂ ਨਾ ਕੁਛ ਵੀ ਕਿਹੋ ਬੀਜੀ ਨੂੰ, ਆਪੇ ਰਮਨ ਭੈਣ ਜੀ ਆਊਗੀ ਤਾਂ ਆਪੇ ਗੱਲ ਕਰਕੇ ਜਾਊਗੀ।
ਉਹ ਮੇਰੀ ਗੱਲ ਸੁਣ ਲਾ, ਮੈਨੂੰ ਵੀ ਇੱਕ ਵਾਰੀ ਕਹਿਣ ਦੇ ਉਹਨੂੰ।
ਮੈਂ ਕਿਹਾ ਤੁਸੀਂ ਨਾ ਕਿਹੋ, ਤੁਸੀਂ ਕਿਹਾ ਨਾ ਤੇ ਫਿਰ ਗੱਲ ਬਹੁਤੀ ਤਾਂਹ ਚੜ੍ਹ ਜਾਣੀ ਆ। ਤੁਹਾਨੂੰ ਮੈਂ ਤਾਂ ਦੱਸਿਆ ਵਾ ਵੀ ਤੁਸੀਂ ਕੱਲ ਨੂੰ ਮੇਰਾ ਕਸੂਰ ਕੱਢਣਾ ਵਾ, ਤੇ ਫਿਰ ਵੇਖ ਲਓ ਹੁਣ ਮੈਂ ਕੀ ਕਰਾਂ।
ਬੀਬੀ ਨੂੰ ਮੈਂ ਬੜਾ ਆਹਨਾ ਹੁੰਦਾ, ਮੈਂ ਕਿਹਾ ਵੀ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ, ਨਾ ਕਰਿਆ ਕਰ। ਤੇਰੇ ਤੋਂ ਬਾਅਦ ਮੈਂ ਬੜਾ ਸਮਝਾਉਂਦਾ ਉਹਨੂੰ, ਇਹ ਨਾ ਕਿ ਵੀ ਸਮਝਾਉਂਦਾ ਨਹੀਂਗਾ, ਪਰ ਉਹ ਸਿਆਣਾ ਬਣੀ ਹੈਗੀ ਆ, ਮੈਂ ਦੱਸ ਕੀ ਕਰਾਂ ਉਹਨੂੰ।
ਮੈਂ ਤਾਂ ਸੋਚਿਆ ਸੀ ਚੱਲ ਸਾਰਾ ਕੁਝ ਵਧੀਆ ਹੋਊਗਾ ਤੇ ਚੱਲ ਸਾਡੀ ਵੀ ਵਧੀਆ ਟਾਈਮ ਲੰਘ ਜੂਗਾ, ਪਰ ਨਹੀਂ, ਇੱਥੇ ਤੇ ਕਦੀ ਕੋਈ ਗੱਲ ਸ਼ੁਰੂ ਹੋ ਜਾਂਦੀ, ਕਦੀ ਕੋਈ ਗੱਲ ਸ਼ੁਰੂ ਹੋ ਜਾਂਦੀ ਹੈ।
ਚੱਲ ਮੇਰੀ ਗੱਲ ਸੁਣ, ਹੁਣ ਬਹੁਤੀ ਗੱਲ ਦਿਲ ਤੇ ਨਾ ਲਾ ਤੇ ਮੈਂ ਉਹਨੂੰ ਸਮਝਾ ਦਿੰਦਾ। ਇਸ ਤਰ੍ਹਾਂ ਜਾਂ ਫਿਰ ਇਸ ਤਰ੍ਹਾਂ ਕਰੀਂ, ਰਮਨ ਨੂੰ ਕਹਿ, ਜੇ ਮੈਂ ਵੀ ਕੀਤੀ ਨਾ ਗੱਲ ਕੀਤੀ ਤੇ ਮੇਰੀ ਵੀ ਗੱਲ ਵਾਈ ਤੇ ਚੜ੍ਹ ਜਾਣੀ ਹੈ, ਤੇ ਆਪੇ ਰਮਨ ਹੀ ਆਣ ਕੇ ਕਹਿ ਦੂ, ਸਮਝਾ ਦੂ ਇਹਨੂੰ।
ਓਹੋ ਤੇ ਮੈਂ ਕਹਿਣ ਡਈ ਆ ਕਿ ਤੁਸੀਂ ਗੱਲ ਨਾ ਹੀ ਕਰਿਓ।
ਮੈਂ ਉਹ ਤੇ ਗੱਲ ਵਾ ਨਾ, ਇੱਥੇ ਖਲਾਰਾ ਹੋਰ ਪੈ ਜਾਣਾ ਵਾ।
ਤੁਸੀਂ ਰਹਿਣ ਦਿਓ, ਆਪੇ ਰਮਨ ਹੀ ਆਣ ਕੇ ਗੱਲ
ਉਹਨੇ ਗੱਲ ਚੁੱਕ ਕੇ ਨਿਆਣੇ ਤੇ ਨਿਆਣਿਆਂ ਮੁੜ ਕੇ ਮੇਰੇ ਦੁਆਲੇ।
ਸਹੀ ਗੱਲ ਵਾ।
ਆਹੋ, ਜਾ ਜਾ, ਕੋਈ ਨਹੀਂ, ਮੰਗਾ ਰੋਟੀ ਪਾਣੀ, ਕੋਈ ਗੱਲ ਨਹੀਂ।
ਚਲੋ ਕੋਈ ਨਹੀਂ।
ਯਾਰ ਕੀ ਬੰਦਾ ਕਰੇ, ਮੈਂ ਤੇ ਧਰਨਾ ਲੈ ਵੀ ਨਾ ਆ ਕੰਮ ਕਰਕੇ ਲੱਕੋਂ ਫਾਹੇ ਆ ਗਿਆ ਵਾਂ। ਹੁਣ ਇਹਦੀ ਮੰਨਾਂ, ਨਿਆਣੇ ਦੀ ਮੰਨਾਂ ਕਿ ਬੀਬੀ ਦੀ ਮੰਨਾਂ? ਧਰਨਾ ਨਾ ਜ਼ਿੰਦਗੀ ਖਰਾਬ ਹੋ ਗਈ ਹੈ ਮੇਰੀ। ਮੈਂ ਸਗੋਂ ਪਹਿਲੋਂ ਚੰਗਾ ਸੀ।